ਸਤਿ ਸ਼੍ਰੀ ਅਕਾਲ ਜੀ, Punjab Jobs Alert YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਹਾਜ਼ਰ ਹੋਏ ਹਾਂ SBI bank ਵਿੱਚ ਕਲਰਕ ਦੀ ਭਰਤੀ ਬਾਰੇ ਜਾਣਕਾਰੀ ਲੈ ਕੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਡਿਸਕਸ ਕਰਾਂਗੇ ਜੀ, ਕੌਣ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦਾ ਹੈ, ਇਸ ਦੀ ਵਿੱਦਿਅਕ ਯੋਗਤਾ ਕੀ ਹੋਵੇਗੀ, ਇਸ ਦੀ ਤਨਖਾਹ ਕੀ ਹੋਵੇਗੀ। ਇਸ ਦੇ ਬਾਰੇ ਕੰਪਲੀਟ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲ ਜਾਵੇਗੀ ਜੀ। ਤੇ ਜੇ ਹੁਣ ਆਪਾਂ ਇਸ ਦੇ ਅਫੀਸ਼ੀਅਲ Notification ਨੂੰ ਦੇਖੀਏ ਤਾਂ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, recruitment of the junior associate ਦੀ ਭਰਤੀ, ਜਾਣੀ ਕਿ ਕਲਰਕ ਦੀ ਭਰਤੀ ਆਈ ਹਨ ਜੀ। State Bank of India ਵਿੱਚ ਟੋਟਲ ਕਲਰਕ ਦੀਆਂ 13,735 ਪੋਸਟਾਂ ਆਈਆਂ ਹਨ ਜੀ। ਜੇ ਹੁਣ ਆਪਾਂ ਪੰਜਾਬ ਸਟੇਟ ਬਾਰੇ ਗੱਲ ਕਰੀਏ ਤਾਂ ਇਸ ਦੇ ਵਿੱਚ 569 ਪੋਸਟਾਂ ਹੋਣਗੀਆਂ ਜੀ, ਤੇ ਜਿਹਦੇ ਵਿੱਚ SC category ਲਈ 165 ਪੋਸਟਾਂ, OBC category ਲਈ 119 ਪੋਸਟਾਂ, ਇਕਨੋਮਿਕਲ ਵੀਕਰ ਸੈਕਸ਼ਨ ਕੈਂਡੀਡੇਟ ਲਈ 56 ਪੋਸਟਾਂ ਅਤੇ ਜਨਰਲ ਕੈਟਾਗਰੀ ਲਈ 229 ਪੋਸਟਾਂ ਹੋਣਗੀਆਂ ਜੀ। ਤੇ ਜੇ ਆਪਾਂ ਗੱਲ ਕਰੀਏ ਫਿਜ਼ੀਕਲ ਹੈਂਡੀਕੈਪਡ ਪਰਸਨ ਲਈ, ਇਸ ਦੇ ਵਿੱਚ ਟੋਟਲ 23 ਪੋਸਟਾਂ ਹੋਣਗੀਆਂ ਜੀ ਅਤੇ ਐਕਸ ਸਰਵਿਸਮੈਨ ਲਈ ਟੋਟਲ 81 ਪੋਸਟਾਂ ਹੋਣਗੀਆਂ ਜੀ। ਇਸ ਭਰਤੀ ਦੇ ਫਾਰਮ ਨੂੰ male, female, physical handicapped person ਅਤੇ ਐਕਸ ਸਰਵਿਸਮੈਨ ਸਾਰੇ ਇਸ ਭਰਤੀ ਦੇ ਫਾਰਮ ਨੂੰ ਅਪਲਾਈ ਕਰ ਸਕਦੇ ਹਨ ਜੀ। ਤੇ ਜੇ ਹੁਣ ਆਪਾਂ ਇਸ ਦੇ ਐਲੀਜੀਬਿਲਟੀ ਕ੍ਰਾਈਟੇਰੀਆ ਬਾਰੇ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਾਂ ਇਸ ਦੀ ਏਜ ਲਿਮਟ ਬਾਰੇ ਗੱਲ ਕਰੀਏ ਤਾਂ ਉਮਰ ਹੱਦ 20 ਸਾਲ ਤੋਂ ਲੈ ਕੇ 28 ਸਾਲ ਤੱਕ ਵਾਲੇ ਇਸ ਭਰਤੀ ਦੇ ਫਾਰਮ ਅਪਲਾਈ ਕਰ ਸਕਦੇ ਹਨ ਜੀ। SC category ਲਈ ਅਲੱਗ ਤੋਂ 5 ਸਾਲ ਦੀ ਏਜ ਰਿਲੈਕਸੇਸ਼ਨ ਹੋਵੇਗੀ ਅਤੇ OBC category ਅਲੱਗ ਤੋਂ 3 ਸਾਲ ਦੀ ਏਜ ਰਿਲੈਕਸੇਸ਼ਨ ਹੋਵੇਗੀ। ਯਾਨੀ ਕਿ OBC category ਵਾਲੇ ਕੈਂਡੀਡੇਟ 20 ਸਾਲ ਤੋਂ ਲੈ ਕੇ 31 ਸਾਲ ਤੱਕ ਇਸ ਭਰਤੀ ਦੇ ਫਾਰਮ ਅਪਲਾਈ ਕਰ ਸਕਦੇ ਹਨ ਜੀ ਅਤੇ SC category ਵਾਲੇ ਕੈਂਡੀਡੇਟ 20 ਸਾਲ ਤੋਂ ਲੈ ਕੇ 33 ਸਾਲ ਤੱਕ ਵਾਲੇ ਕੈਂਡੀਡੇਟ ਇਸ ਭਰਤੀ ਦੇ ਫਾਰਮ ਅਪਲਾਈ ਕਰ ਸਕਦੇ ਹਨ ਜੀ। ਤੇ ਜੇ ਹੁਣ ਆਪਾਂ ਇਸ ਦੇ ਸਿਲੈਕਸ਼ਨ ਪ੍ਰੋਸੀਜਰ ਬਾਰੇ ਗੱਲ ਕਰੀਏ ਜੀ, ਤਾਂ ਇਸ ਦੇ ਵਿੱਚ ਟੋਟਲ ਦੋ ਪੇਪਰ ਹੋਣਗੇ ਜੀ। ਪਹਿਲਾ ਇੱਕ ਪ੍ਰੀ ਐਗਜ਼ਾਮ ਹੋਵੇਗਾ ਜੀ, ਜਿਸ ਦੇ ਐਗਜ਼ਾਮ ਸਿਲੇਬਸ ਬਾਰੇ ਤੁਸੀਂ ਦੇਖ ਸਕਦੇ ਹੋ ਜੀ। ਇਸ ਦੇ ਵਿੱਚ 100 ਅੰਕਾਂ ਦਾ ਇੱਕ ਪੇਪਰ ਹੋਵੇਗਾ, ਜਿਸ ਦੇ ਵਿੱਚ ਟਾਈਮ 1 ਘੰਟੇ ਦਾ ਹੋਵੇਗਾ ਜੀ। ਜੇ ਆਪਾਂ ਇਸ ਦੇ ਸਿਲੇਬਸ ਬਾਰੇ ਗੱਲ ਕਰੀਏ, ਇਸ ਵਿੱਚ ਇੰਗਲਿਸ਼ ਦੇ 30 ਪ੍ਰਸ਼ਨ ਹੋਣਗੇ ਜੀ, ਨਿਊਮੈਰੀਕਲ ਐਬਿਲਿਟੀ ਐਂਡ ਰੀਜ਼ਨਿੰਗ ਦੇ 35-35 ਪ੍ਰਸ਼ਨ ਹੋਣਗੇ ਜੀ, ਟੋਟਲ 100 ਪ੍ਰਸ਼ਨ ਹੋਣਗੇ ਜੀ ਅਤੇ ਇਸ ਦਾ ਮੈਕਸਿਮਮ ਟਾਈਮ ਵੀ 1 ਘੰਟੇ ਦਾ ਹੋਵੇਗਾ ਜੀ। ਜਿਹੜੇ ਕੈਂਡੀਡੇਟ ਪ੍ਰੀ ਐਗਜ਼ਾਮ ਪਾਸ ਕਰਨਗੇ, ਬਾਅਦ ਵਿੱਚ ਉਹਨਾਂ ਦਾ ਇੱਕ ਮੇਨ ਐਗਜ਼ਾਮ ਹੋਵੇਗਾ ਜੀ ਤੇ ਇਹ ਐਗਜ਼ਾਮ ਮੈਕਸਿਮਮ 200 ਅੰਕਾਂ ਦਾ ਹੋਵੇਗਾ ਜੀ। ਇਸ ਦੇ ਵਿੱਚ 190 ਪ੍ਰਸ਼ਨ ਹੋਣਗੇ ਜੀ ਅਤੇ ਇਸ ਦੇ ਵਿੱਚ ਟਾਈਮ 2 ਘੰਟੇ 40 ਮਿੰਟ ਦਾ ਹੋਵੇਗਾ ਜੀ। ਤੇ ਜੇ ਹੁਣ ਆਪਾਂ ਗੱਲ ਕਰੀਏ ਇਸ ਦਾ ਪੇਪਰ ਦਾ ਮੀਡੀਅਮ ਕੀ ਹੋਵੇਗਾ ਜੀ, ਇਸ ਦਾ ਪੇਪਰ ਮੀਡੀਅਮ ਪੰਜਾਬੀ, ਹਿੰਦੀ, ਇੰਗਲਿਸ਼ ਤਿੰਨੋਂ ਭਾਸ਼ਾ ਵਿੱਚ ਇਹ ਪੇਪਰ ਹੋਵੇਗਾ ਜੀ। ਕੈਂਡੀਡੇਟ ਕਿਸੇ ਵੀ ਭਾਸ਼ਾ ਵਿੱਚ ਇਸ ਦਾ ਪੇਪਰ ਦੇ ਸਕਦੇ ਹਨ ਜੀ। ਐਪਲੀਕੇਸ਼ਨ ਫੀਸ ਬਾਰੇ ਗੱਲ ਕਰੀਏ ਤਾਂ ਜਿਹੜੇ candidate SC, ST, physical handicapped person ਜਾਂ ਐਕਸ ਸਰਵਿਸਮੈਨ ਲਈ ਕੋਈ ਵੀ ਗਵਰਨਮੈਂਟ ਫੀਸ ਨਹੀਂ ਹੋਵੇਗੀ ਜੀ। ਜਨਰਲ, OBC ਅਤੇ ਇਕਨੋਮਿਕਲ ਵੀਕਰ ਸੈਕਸ਼ਨ ਲਈ ਕੈਂਡੀਡੇਟ ਲਈ ਇਸ ਦੀ ਗਵਰਨਮੈਂਟ ਫੀਸ 750 ਰੁਪਈਆ ਹੋਵੇਗੀ ਜੀ। ਜੇਕਰ ਤੁਸੀਂ ਇਸ ਭਰਤੀ ਦੇ ਫਾਰਮ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹੋ ਜੀ, ਤੇ ਇਸ ਨੂੰ ਅਪਲਾਈ ਕਰਨ ਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਜੇਕਰ ਤੁਸੀਂ ਇਸ ਦਾ ਅਫੀਸ਼ੀਅਲ Notification ਵੀ ਡਾਊਨਲੋਡ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਉਸ ਦਾ ਲਿੰਕ ਮਿਲ ਜਾਵੇਗਾ ਜੀ। ਕਿ ਪੰਜਾਬ ਵਿੱਚ ਇਸ ਦੇ ਐਗਜ਼ਾਮ ਸੈਂਟਰ ਕਿੱਥੇ ਹੋਣਗੇ ਜੀ, ਤਾਂ ਤੁਸੀਂ ਦੇਖ ਸਕਦੇ ਹੋ ਪੰਜਾਬ ਲਈ ਅੰਮ੍ਰਿਤਸਰ, ਬਠਿੰਡਾ, ਜਲੰਧਰ, ਮੋਹਾਲੀ ਅਤੇ ਪਟਿਆਲਾ ਵਿੱਚ ਇਸ ਦੇ ਐਗਜ਼ਾਮ ਸੈਂਟਰ ਹੋਣਗੇ ਜੀ। ਜੇ ਹੁਣ ਆਪਾਂ ਗੱਲ ਕਰੀਏ ਇਸ ਦੇ ਐਪਲੀਕੇਸ਼ਨ ਫਾਰਮ ਨੂੰ ਕਦੋਂ ਭਰ ਸਕਦੇ ਹਾਂ ਜੀ, ਇਸ ਦੇ ਐਪਲੀਕੇਸ਼ਨ ਫਾਰਮ ਦਾ ਲਿੰਕ ਮਿਤੀ 17 ਦਸੰਬਰ 2024 ਤੋਂ ਲੈ ਕੇ 1 ਜਨਵਰੀ 2025 ਤੱਕ ਕੈਂਡੀਡੇਟ ਇਸ ਦੇ ਐਪਲੀਕੇਸ਼ਨ ਫਾਰਮ ਨੂੰ ਭਰ ਸਕਦੇ ਹਨ ਜੀ। ਤੇ ਜੇ ਆਪਾਂ ਗੱਲ ਕਰੀਏ ਇਸ ਦਾ ਪੇਪਰ ਕਦੋਂ ਹੋਵੇਗਾ, ਤਾਂ ਜੋ ਇਸ ਦਾ ਪ੍ਰੀ ਐਗਜ਼ਾਮ ਹੋਵੇਗਾ ਉਹ ਫਰਵਰੀ 2025 ਵਿੱਚ ਕੰਡਕਟ ਕੀਤਾ ਜਾਵੇਗਾ ਜੀ, ਅਤੇ ਇਸ ਦਾ ਮੇਨ ਐਗਜ਼ਾਮ ਮਾਰਚ ਜਾਂ ਅਪ੍ਰੈਲ 2025 ਵਿੱਚ ਕੰਡਕਟ ਕੀਤਾ ਜਾਵੇਗਾ ਜੀ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਔਨ ਕਰ ਦਿਓ ਜੀ। ਜੇਕਰ ਤੁਸੀਂ ਆਲਰੇਡੀ ਸਾਡੇ ਚੈਨਲ ਨੂੰ ਜੁਆਇਨ ਕੀਤਾ ਹੈ ਤਾਂ ਤੁਸੀਂ ਇਸ ਨੂੰ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰੋ ਜੀ। ਹੋਰ ਕਿਸੇ ਜਾਣਕਾਰੀ ਬਾਰੇ ਵੀਡੀਓ ਵਿੱਚ ਕਮੈਂਟ ਕਰ ਸਕਦੇ ਹੋ ਜੀ। ਧੰਨਵਾਦ।